ਵਾਹਿਗੁਰੂ ਜੀਓ। ਬਿਲਾਵਲ ਮਹੱਲਾ ਤੀਜਾ। ਪੂਰਾ ਥਾਟ ਬਣਾਇਆ ਪੂਰੈ, ਵੇਖੋ ਏਕ ਸਮਾਨਾ। ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਸ਼ਕਤੀਮਾਨ ਗਿਆਨ ਸਮੁੰਦਰ। ਬਾਣੀ ਦੇ ਬੋਝ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਪਾਵਨ ਦਰਬਾਰ ਨਿੱਘੀ ਗੋਦ ਅੰਦਰ ਅੰਮ੍ਰਿਤ ਵੇਲੇ ਦੇ ਦੀਵਾਨ ਦੇ ਵਿੱਚ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰ ਰਹੇ ਗੁਰੂ ਰੂਪ ਖਾਲਸਾ, ਪਿਆਰੀ ਸਾਧ ਸੰਗਤ, ਸਾਰੇ ਹੀ ਵਡਭਾਗੇ ਹਾਂ। ਸਤਿਗੁਰਾਂ ਨੇ ਆਪਣੇ ਚਰਨਾਂ ਦਾ ਪਿਆਰ ਸਮਾਂ ਸੁਹਾਵਣਾ ਕਰਨ ਵਾਸਤੇ ਸਾਨੂੰ ਇਹ ਬਹੁਤ ਉੱਤਮ ਲਾਹਾ ਬਖਸ਼ਿਸ਼ ਕੀਤਾ ਹੈ। ਵਡਭਾਗੀਆਂ ਰੂਹਾਂ ਇਸ ਸਮੇਂ ਤੋਂ ਲਾਹਾ ਲੈਂਦੀਆਂ ਨੇ। ਆਓ ਪਾਤਸ਼ਾਹ ਨੇ ਜਿੱਥੇ ਦੀਦਾਰੇ ਬਖਸ਼ੇ, ਦਰਬਾਰ ਸਜੇ, ਪਾਤਸ਼ਾਹ ਨੇ ਫਿਰ ਗਿਆਨ ਦੇਣ ਵਾਸਤੇ ਅੰਮ੍ਰਿਤ ਬਚਨ, ਉਪਦੇਸ਼ ਉਪਦੇਸ਼ ਦੇਣ ਵਾਸਤੇ ਬਾਣੀ ਦੇ ਬਚਨ ਸ੍ਰੀ ਮੁਖਵਾਕ ਬਖਸ਼ੇ ਨੇ, ਬਖਸ਼ਿਸ਼ ਕਰਦੇ ਹਨ। ਮਨ ਇਕਾਗਰ ਕਰਕੇ ਕੁਝ ਕੁ ਮਿੰਟਾਂ ਲਈ ਇਕਾਗਰਤਾ ਬਣਾਉਣ ਦੇ ਲਈ ਜੁੜੀਏ, ਰਸਨਾ ਪਵਿੱਤਰ ਕਰੀਏ, ਉਚਾਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਤੀਜਾ। ਹਜ਼ੂਰ ਪਾਤਸ਼ਾਹ ਦੇ ਪਾਵਨ ਅੰਗ ਸੱਤ ਸੌ ਸਤਾਨਵੇਂ ਤੇ ਬਿਲਾਵਲ ਰਾਗ ਦੇ ਵਿੱਚ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਸ੍ਰੀ ਮੁਖਵਾਕ ਹੈ। ਪੂਰਾ ਥਾਟ ਬਣਾਇਆ ਪੂਰੈ, ਵੇਖੋ ਏਕ ਸਮਾਨਾ। ਸਤਿਗੁਰਾਂ ਨੇ ਸੰਸਾਰ ਦੀ ਜਿਹੜੀ ਰਚਨਾ ਹੋਈ ਵੀ ਹੈ, ਇਹ ਰਚਨਾ ਦਾ ਬਿਆਨ ਕੀਤਾ ਹੈ। ਸੁਖਮਨੀ ਸਾਹਿਬ ਦੇ ਵਿੱਚ ਵੀ ਪਾਤਸ਼ਾਹ ਬਚਨ ਕਰਦੇ ਨੇ, ਉਸਤਤ ਕਰਹਿ ਅਨੇਕ ਜਨ, ਅੰਤ ਨ ਪਾਰਾਵਾਰ, ਨਾਨਕ ਰਚਨਾ ਪ੍ਰਭ ਰਚੀ, ਬਹੁ ਵਿਧ ਅਨਕ ਪ੍ਰਕਾਰ।
ਨਾਨਾ ਪ੍ਰਕਾਰ ਦੀ ਰਚਨਾ ਵਾਹਿਗੁਰੂ ਪਰਮੇਸ਼ਰ ਨੇ ਸ੍ਰਿਸ਼ਟੀ ਵਿੱਚ ਰਚੀ ਹੈ, ਪਰ ਇਸ ਰਚੀ ਹੋਈ ਰਚਨਾ ਦੇ ਵਿੱਚ ਇੱਕ ਬਹੁਤ ਵੱਡਾ ਵਾਹਿਗੁਰੂ ਪਰਮੇਸ਼ਰ ਨੇ ਇੱਕ ਸਮਾਨਤਾ ਦਾ ਇੱਕ ਗੁਣ ਰੱਖਿਆ ਹੋਇਆ ਹੈ, ਜੋ ਅਸੀਂ ਸੰਸਾਰੀ ਲੋਕ ਆਪਣੇ ਵਿੱਚ ਉਹ ਗੁਣ ਨਹੀਂ ਸਮਝਦੇ। ਮਹਾਰਾਜ ਕਹਿੰਦੇ ਪੂਰਾ ਥਾਟ ਬਣਾਇਆ, ਆ ਠਾਠ ਬਾਠ ਸੰਸਾਰ ਦੀ ਰਚਨਾ ਵਾਹਿਗੁਰੂ ਨੇ ਰਚੀ ਹੈ, ਪੂਰੇ ਪਰਮਾਤਮਾ ਨੇ। ਵੇਖੋ ਇੱਕ ਸਮਾਨਾ ਇੱਕ ਸਮਾਨ ਹੈ। ਇੱਕ ਸਮਾਨ ਦਾ ਭਾਵ ਹੈ ਕਿ ਵਾਹਿਗੁਰੂ ਪਰਮੇਸ਼ਰ ਨੇ ਜੋ ਵੀ ਵਸਤੂ ਰਚੀ ਹੈ, ਉਹ ਸਾਰੀ ਵਸਤੂ ਹੀ ਸਾਰੇ ਸੰਸਾਰ ਦੇ ਜੀਵਾਂ ਲਈ ਇੱਕ ਸਮਾਨ ਹੈ। ਅਸੀਂ ਸਵਾਸ ਲੈਂਦੇ ਹਾਂ, ਅਮੀਰ ਹੋਵੇ, ਗਰੀਬ ਹੋਵੇ, ਚੰਗਾ ਹੋਵੇ, ਮਾੜਾ ਹੋਵੇ, ਪਾਪੀ ਹੋਵੇ, ਪੁੰਨੀ ਹੋਵੇ, ਸਾਰਿਆਂ ਨੂੰ ਵਾਹਿਗੁਰੂ ਦੀ ਇਹ ਜੋ ਪੌਣ ਹੈ, ਹਵਾ, ਇੱਕ ਸਮਾਨ ਮਿਲ ਰਹੀ ਹੈ। ਸੂਰਜ ਸਾਰਿਆਂ ਨੂੰ ਇੱਕ ਸਮਾਨ ਰੋਸ਼ਨੀ ਦਿੰਦਾ ਹੈ। ਬਾਰਿਸ਼ ਹੁੰਦੀ ਹੈ, ਮੀਂਹ ਪੈਂਦਾ ਹੈ, ਉਹ ਭਾਵੇਂ ਬਾਗ ਹੋਣ, ਫੁੱਲਾਂ ਦੀਆਂ ਬਗੀਚੀਆਂ ਹੋਣ, ਭਾਵੇਂ ਗੰਦਗੀ ਹੋਵੇ, ਸਾਰੇ ਫਿਰ ਜਦੋਂ ਵਰਸਦਾ ਇੱਕ ਸਮਾਨ ਵਰਸਦਾ ਹੈ। ਚੰਦਰਮਾ ਰੋਸ਼ਨੀ ਦਿੰਦਾ ਹੈ, ਸਾਰਿਆਂ ਨੂੰ ਇੱਕ ਸਮਾਨ ਦੇ ਰਿਹਾ ਹੈ। ਧਰਤੀ ਦੇ ਉੱਤੇ ਅਸੀਂ ਰਹਿ ਰਹੇ ਹਾਂ, ਹਰ ਇੱਕ ਨੂੰ ਪੂਰਾ ਹੱਕ ਹੈ। ਮੌਤ ਆਉਂਦੀ ਹੈ, ਸਾਰਿਆਂ ਨੂੰ ਬਰਾਬਰ ਹੀ ਆਉਂਦੀ ਹੈ, ਹਰ ਇੱਕ ਨੇ ਮਰਨਾ ਹੈ। ਇਹ ਨਹੀਂ ਹੈ ਕਿ ਅਮੀਰ ਲੋਕ ਜਿਉਂਦੇ ਰਹਿਣਗੇ, ਗਰੀਬ ਮਰ ਜਾਣਗੇ, ਨਹੀਂ। ਇਸ ਤਰ੍ਹਾਂ ਵਾਹਿਗੁਰੂ ਪਰਮੇਸ਼ਰ ਨੇ ਸਾਰਿਆਂ ਨੂੰ ਆਪਣੀ ਕਾਇਨਾਤ ਦੇ ਅੰਦਰ, ਆਪਣੇ ਸਰਬ ਗੁਣ ਸੰਪੂਰਨ ਅੰਦਰ ਇੱਕ ਸਮਾਨ ਰੱਖਿਆ ਹੋਇਆ ਹੈ। ਇਸੇ ਕਰਕੇ ਮਹਾਰਾਜ ਸਾਨੂੰ ਇਹ ਬਖਸ਼ਿਸ਼ ਕਰ ਰਹੇ ਨੇ। ਇਸ ਗੱਲ ਦਾ ਹੁਣ ਅਗਲੀਆਂ ਪੰਕਤੀਆਂ 'ਚ ਨਿਚੋੜ ਦੇਣਗੇ। ਇਸ ਪ੍ਰਪੰਚ ਮੈਂ ਸਾਚੇ ਨਾਮ ਕੀ ਵਡਿਆਈ। ਇਹ ਜਿਹੜਾ ਪ੍ਰਪੰਚ ਸੰਸਾਰ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਇਸ ਰਚਨਾ ਦੇ ਵਿੱਚ ਵਡਿਆਈ ਕਿਸ ਦੀ ਹੈ? ਵਾਹਿਗੁਰੂ ਦੇ ਨਾਮ ਦੀ ਵਡਿਆਈ ਹੈ। ਸੱਚੇ ਨਾਮ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੀ ਮਹਿਮਾ ਹੈ, ਨਾਮ ਜਪਣ ਵਾਲਿਆਂ ਦੀ ਮਹਿਮਾ ਹੈ। ਪਰ ਅਸੀਂ ਸੰਸਾਰੀ ਲੋਕ ਸੰਸਾਰ ਦੇ ਪਦਾਰਥਾਂ ਨੂੰ ਪਾ ਕੇ ਹੰਕਾਰ ਕਰਦੇ ਹਾਂ। ਜਦੋਂ ਸਾਨੂੰ ਸੰਸਾਰ ਦੇ ਕੁਝ ਗੁਣ, ਕੁਝ ਸੰਸਾਰ ਦੇ ਵਿੱਚ ਸਾਡੀ ਸਰੀਰ ਦੀ ਸੁੰਦਰਤਾ, ਕੁਝ ਪ੍ਰਭੁਤਾ ਇਸ ਤਰ੍ਹਾਂ ਬਣ ਜਾਂਦੀ ਹੈ ਤਾਂ ਸਾਡੇ 'ਚ ਔਗਣ ਆਉਂਦਾ ਹੈ। ਮਹਾਰਾਜ ਉਹ ਔਗਣ ਕਹਿੰਦੇ ਨੇ ਅਭਿਮਾਨ ਦਾ, ਹੰਕਾਰ ਦਾ। ਇੱਥੇ ਅੱਧੀ ਪੰਕਤੀ 'ਚ ਮਹਾਰਾਜ ਇਸ ਗੱਲ ਨੂੰ ਬਿਆਨ ਕਰਦੇ ਨੇ, ਮਤ ਕੋ ਧਰੋ ਗੁਮਾਨਾ। ਅਸਲ ਵਿੱਚ ਸਾਰੇ ਸ਼ਬਦ ਦੇ ਵਿੱਚ ਨਾਮ ਤੇ ਗੁਮਾਨ ਦਾ ਵੱਖਰਾ ਵੱਖਰਾ ਸਬਜੈਕਟ ਰੱਖ ਕੇ ਨਿਰਣਾ ਕੀਤਾ। ਅਸੀਂ ਸੰਸਾਰ ਦੇ ਵਿੱਚ ਗੁਮਾਨ ਕਰਦੇ ਹਾਂ, ਹੰਕਾਰ ਕਰਦੇ ਹਾਂ। ਧੰਨ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਤਿੰਨ ਗੱਲਾਂ ਬਿਆਨ ਕੀਤੀਆਂ ਨੇ ਆਪਣੇ ਬਚਨਾਂ 'ਚ। ਜੋਬਨ, ਧਨ, ਪ੍ਰਭਤਾ ਕੈ ਮਦ ਮੈਂ ਅਹਨਿਸ ਰਹੈ ਦੀਵਾਨਾ। ਜਵਾਨੀ, ਸੁੰਦਰਤਾ ਵੀ ਉਹਦੇ ਵਿੱਚ ਆ ਜਾਂਦੀ ਹੈ, ਧਨ, ਫਿਰ ਮਾਇਆ, ਪ੍ਰਭੁਤਾ, ਚਾਰ ਬੰਦੇ ਸ਼ੋਭਾ ਕਰਨ, ਇਹਨਾਂ 'ਚ ਇਨਸਾਨ ਗੁਮਾਨ ਕਰਦਾ ਹੈ, ਹੰਕਾਰ ਕਰਦਾ ਹੈ। ਮਹਾਰਾਜ ਕਹਿੰਦੇ ਹੰਕਾਰ ਨਾ ਕਰ, ਜੇ ਤੇਰੇ ਕੋਲ ਚਾਰ ਦਮੜੇ ਨੇ, ਤੇਰਾ ਸਰੀਰ ਸੁੰਦਰ ਹੈ, ਚਾਰ ਲੋਕ ਤੇਰੀ ਸ਼ੋਭਾ ਕਰਦੇ ਨੇ, ਕੋਈ ਗੱਲ ਨਹੀਂ ਹੈ। ਵਾਹਿਗੁਰੂ ਪਰਮੇਸ਼ਰ ਵੱਲੋਂ ਸਾਰਿਆਂ ਨੂੰ ਇਸ ਸੰਸਾਰ ਦੇ ਵਿੱਚ ਜਿਹੜਾ ਜਿਉਣ ਦਾ ਦਰਜਾ ਹੈ ਬਰਾਬਰ ਦਿੱਤਾ ਹੋਇਆ ਹੈ। ਪਰਮਾਤਮਾ ਪਰਮੇਸ਼ਰ ਨੇ ਹਰ ਇੱਕ ਨੂੰ ਸਵਾਸ ਵੀ ਤੇਰੇ ਵਾਂਗੂ ਦਿੱਤੇ ਨੇ। ਸਰੀਰ ਦੇ ਵਿੱਚ ਸਾਰੀ ਨਾੜੀ ਸਾਰਾ ਕੁਛ ਤੇਰੇ ਵਰਗਾ ਹੀ ਚੱਲ ਰਿਹਾ ਹੈ। ਵਾਹਿਗੁਰੂ ਵੱਲੋਂ ਸੂਰਜ ਦੀ ਰੋਸ਼ਨੀ ਵੀ ਤੇਰੇ ਵਾਂਗ ਹੀ ਸਾਰਿਆਂ ਨੂੰ ਮਿਲ ਰਹੀ ਹੈ। ਇਸੇ ਤਰ੍ਹਾਂ ਸੰਸਾਰ ਦੇ ਵਿੱਚ ਜਿੰਨੀ ਵੀ ਬਨਸਪਤੀ ਹੈ ਉਹ ਵੀ ਤੇਰੇ ਨੇ ਹੀ ਸਾਰਿਆਂ ਸਾਰਿਆਂ ਨੂੰ ਇੱਕੋ ਬਰਾਬਰ ਮਿਲੀ ਹੋਈ ਹੈ। ਫਿਰ ਤੂੰ ਕਾਹਦਾ ਗੁਮਾਨ ਕਰਦਾ? ਜਿਵੇਂ ਹੋਰਾਂ ਨੇ ਮਰਨਾ ਤੈਂ ਵੀ ਇੱਕ ਦਿਨ ਮਰ ਜਾਣਾ, ਕਾਹਦਾ ਗੁਮਾਨ ਆ? ਕੋਈ ਨਹੀਂ ਹੈ। ਮਹਾਰਾਜ ਕਹਿੰਦੇ ਗੁਮਾਨ ਨਾ ਕਰ। ਅੱਗੇ ਰਹਾਉ ਦੀਆਂ ਪੰਕਤੀਆਂ 'ਚ ਪਾਤਸ਼ਾਹ ਨੇ ਫਿਰ ਨਾਮ ਦੀ ਗੱਲ ਕਰੀ ਹੈ। ਨਾਮ ਦੀ ਦਾਤ ਫਿਰ ਕਿਹਨਾਂ ਕੋਲ ਆ ਜਾਂਦੀ ਹੈ, ਕਿਹੜੇ ਇਸ ਗੱਲ ਨੂੰ ਸਮਝਦੇ ਨੇ? ਸਤਿਗੁਰ ਕੀ ਜਿਸਨੂੰ ਮਤ ਆਵੈ, ਜਿਨ੍ਹਾਂ ਨੂੰ ਇਸ ਗੱਲ ਦੀ ਸੋਝੀ ਆ ਜਾਂਦੀ ਹੈ, ਜਿਨ੍ਹਾਂ ਇਹ ਗੱਲ ਸਮਝ ਲੈਂਦੇ ਨੇ ਕਿ ਸੰਸਾਰ ਸ੍ਰਿਸ਼ਟੀ ਦੇ ਵਿੱਚ ਗੁਰੂ ਦੀ ਮੱਤ ਧਾਰਨ ਕਰਕੇ ਜਿਹੜੇ ਨਾਮ ਦੇ ਵਿੱਚ ਰੰਗੇ ਜਾਂਦੇ ਨੇ, ਉਹ ਇਹ ਗੱਲ ਜਾਣ ਲੈਂਦੇ ਨੇ ਕਿ ਸਭ ਮਹਿ ਜੋਤ ਜੋਤ ਹੈ ਸੋਏ, ਸਾਰਿਆਂ ਵਿੱਚ ਉਹ ਵਾਹਿਗੁਰੂ ਪਰਮੇਸ਼ਰ ਵਸ ਰਿਹਾ ਹੈ। ਸੋ ਸਤਿਗੁਰ ਮਾਹੇ ਸਮਾਨਾ, ਉਹ ਵਾਹਿਗੁਰੂ ਦੇ ਵਿੱਚ, ਉਹ ਗੁਰੂ ਦੇ ਵਿੱਚ ਹੀ ਸਮਾ ਜਾਂਦੇ ਨੇ। ਭਾਈ ਲਹਿਣਾ ਜੀ ਗੁਰੂ ਨਾਨਕ ਮਹਾਰਾਜ ਦੇ ਚਰਨਾਂ 'ਚ ਆਏ, ਸੇਵਾ ਕੀਤੀ, ਉਹ ਗਿਆਨ ਪ੍ਰਾਪਤ ਕੀਤਾ ਜੋ ਗੁਰੂ ਨਾਨਕ ਪਾਤਸ਼ਾਹ ਜੀ ਦਾ ਸੀ। ਗੁਰੂ ਨਾਨਕ ਦੇ ਵਿੱਚ ਹੀ ਸਮਾ ਗਏ, ਗੁਰੂ ਦਾ ਰੂਪ ਹੋ ਗਏ। ਸਿੱਖ ਵੀ ਗੁਰੂ ਦਾ ਰੂਪ ਹੋ ਜਾਂਦਾ ਹੈ। ਗੁਰ ਸਿੱਖ ਸਿੱਖ ਗੁਰੂ ਹੈ, ਇੱਕੋ ਉਪਦੇਸ਼ ਚਲਾਵੈ, ਇੱਕੋ ਹੀ ਰੂਪ ਹੋ ਜਾਂਦੇ ਨੇ, ਆਪੇ ਗੁਰੂ ਚੇਲਾ ਬਣ ਜਾਂਦੇ ਨੇ। ਸਤਿਗੁਰ ਮਾਹੇ ਸਮਾਨਾ, ਜਿਨ੍ਹਾਂ ਨੂੰ ਇਹ ਸੋਝੀ ਆ ਗਈ, ਜਿਨ੍ਹਾਂ ਨੇ ਇਸ ਗਿਆਨ ਨੂੰ ਬਰਾਬਰ ਸਮਝ ਲਿਆ, ਉਹ ਵਾਹਿਗੁਰੂ ਦੇ ਵਿੱਚ ਸਮਾ ਜਾਂਦੇ ਨੇ, ਉਹ ਗੁਰੂ ਦੇ ਰੂਪ ਹੋ ਜਾਂਦੇ ਨੇ। ਭਾਈ ਕਨ੍ਹਈਆ ਜੀ ਨੇ ਇਹ ਰੂਪ ਸਮਝਿਆ, ਜਾਣਿਆ, ਤਾਂ ਗੁਰੂ ਦਾ ਹੀ ਰੂਪ ਹੋਏ। ਸਾਰਿਆਂ ਵਿੱਚ ਉਹਨਾਂ ਨੂੰ ਕਲਗੀਧਰ ਮਹਾਰਾਜ ਦੇ ਦਰਸ਼ਨ ਹੁੰਦੇ ਨੇ। ਪਰ ਮਹਾਰਾਜ ਇਹ ਬਚਨ ਕਰਦੇ ਨੇ ਵੀ ਇਹ ਬਖਸ਼ਿਸ਼ ਪ੍ਰਾਪਤ ਕਿਵੇਂ ਹੋ ਜਾਂਦੀ ਹੈ। ਇਹ ਬਾਣੀ ਜੋ ਜੀਉ ਜਾਣੈ, ਤਿਸ ਅੰਤਰ ਰਵੈ ਹਰਿ ਨਾਮਾ। ਇਹ ਜਿਹੜੀ ਬਾਣੀ ਹੈ, ਇਹ ਜਿਹੜਾ ਉਪਦੇਸ਼ ਹੈ, ਇਹ ਜਿਹੜਾ ਬ੍ਰਹਮ ਗਿਆਨ ਹੈ, ਉਹ ਜਾਣ ਲੈਂਦੇ ਨੇ, ਉਹ ਗੁਰਮੁਖ ਜਾਣ ਲੈਂਦੇ ਨੇ। ਜੀਉ ਜਾਣੈ, ਜਿਹੜੇ ਜੀਉ ਭਾਵ ਕੇ ਹਿਰਦੇ ਕਰਕੇ ਇੱਕ ਚਿੱਤ ਹੋ ਕੇ ਗੁਰੂ ਨੂੰ ਸਮਰਪਿਤ ਹੋ ਜਾਂਦੇ ਨੇ, ਅੰਤਸ਼ਕਰਨ ਦੁਆਰਾ ਪਰਮਾਤਮਾ ਦੀ ਪਿਆਰ ਦੇ ਵਿੱਚ ਜੁੜ ਕੇ ਗੁਰੂ ਦੇ ਉਪਦੇਸ਼ ਵਿੱਚ ਆਪਣੇ ਆਪ ਨੂੰ ਰੰਗ ਲੈਂਦੇ ਨੇ। ਤਿਸ ਅੰਤਰ ਰਵੈ ਹਰ ਨਾਮਾ, ਉਹਨਾਂ ਦੇ ਅੰਤਸ਼ਕਰਨ ਹਿਰਦੇ ਅੰਦਰ ਵਾਹਿਗੁਰੂ ਦੇ ਨਾਮ ਦਾ ਹੀ ਪ੍ਰਕਾਸ਼ ਹੁੰਦਾ ਹੈ। ਅੰਤਰ ਵਸੈ ਬਾਹਰ ਵੀ ਉਹੀ, ਉਹਨਾਂ ਦੇ ਫਿਰ ਅੰਦਰ ਜਦੋਂ ਨੇਤਰ ਬੰਦ ਕਰਦੇ ਨੇ, ਅੰਦਰ ਵੀ ਫਿਰ ਨਾਮ ਚੱਲ ਰਿਹਾ ਹੁੰਦਾ ਹੈ। ਨੇਤਰ ਖੋਲ੍ਹਦੇ ਨੇ, ਬਾਹਰ ਵੀ ਸਾਰੇ ਨਾਮ ਹੀ ਚੱਲ ਰਿਹਾ ਹੁੰਦਾ ਹੈ। ਭਾਵ ਕਿ ਉਹਨਾਂ ਦਾ ਜਿਹੜਾ ਜੀਵਨ ਹੈ ਉਹ ਨਾਮ ਰੂਪ ਹੀ ਜੀਵਨ ਬਣ ਜਾਂਦਾ ਹੈ। ਇਸ ਬਾਣੀ ਨੂੰ ਮਹਾਰਾਜ ਕਹਿੰਦੇ ਉਹੀ ਜਾਣਦੇ ਹਨ ਜਿਨ੍ਹਾਂ ਨੇ ਇਸ ਅਵਸਥਾ ਨੂੰ ਪ੍ਰਾਪਤ ਕੀਤਾ ਹੈ। ਪੂਰਨ ਤੌਰ ਤੇ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਕੇ ਬ੍ਰਹਮ ਦੇ ਵਿੱਚ ਜਾ ਸਮਾਉਂਦੇ ਨੇ ਜਿਹੜੇ, ਉਹ ਇਸ ਅਵਸਥਾ ਨੂੰ ਪਾ ਲੈਂਦੇ ਹਨ। ਉਹਨਾਂ ਨੂੰ ਇਹ ਗੁਰੂ ਦੀ ਮੱਤ ਆ ਜਾਂਦੀ ਹੈ, ਗੁਰੂ ਦੇ ਪਿਆਰ ਵਿੱਚ ਜੁੜ ਜਾਂਦੇ ਨੇ। ਇਹ ਬ੍ਰਹਮੰਡ ਸੰਸਾਰ ਸ੍ਰਿਸ਼ਟੀ ਦੇ ਅੰਦਰ ਇੱਕ ਵਾਹਿਗੁਰੂ ਪਰਮੇਸ਼ਰ ਨੂੰ ਹੀ ਦੇਖਦੇ ਨੇ। ਹੁਣੇ ਹੀ ਤੁਸਾਂ ਨੇ ਸ੍ਰੀ ਆਨੰਦ ਆਨੰਦ ਸਾਹਿਬ ਜੀ ਦੀ ਬਾਣੀ ਦਾ ਜਾਪ ਸਰਵਣ ਕੀਤਾ ਹੈ। ਗੁਰੂ ਅਮਰਦਾਸ ਮਹਾਰਾਜ ਇਹ ਬਚਨ ਕਰਦੇ ਨੇ, ਇਹ ਸੰਸਾਰ ਹਰ ਕਾ ਰੂਪ ਹੈ, ਸ੍ਰਿਸ਼ਟੀ ਹੈ, ਸੰਸਾਰ ਹੈ, ਵਾਹਿਗੁਰੂ ਦਾ ਰੂਪ ਹੈ। ਪਰ ਆਪਾਂ ਨੂੰ ਕੋਈ ਪੁੱਛੇ ਕੋਈ ਵੀ ਆਪਾਂ ਇਹ ਰੂਪ ਦੇਖ ਲਿਆ, ਆਪਾਂ ਨਹੀਂ ਦੇਖਿਆ ਹੈ। ਆਪਾਂ ਦੇਖਦੇ ਹਾਂ ਤੂੰ ਫਲਾਣਾ ਸਿੰਘ ਹੈ, ਤੂੰ ਫਲਾਣਾ ਸਿੰਘ ਹੈ, ਤੂੰ ਮੇਰਾ ਮਿੱਤਰ ਹੈ, ਤੂੰ ਮੇਰਾ ਪਿਆਰਾ ਹੈ, ਤੂੰ ਮੇਰਾ ਦੁਸ਼ਮਣ ਹੈ, ਤੂੰ ਵੱਡਾ ਹੈ, ਛੋਟਾ ਹੈ, ਮੈਂ ਅਮੀਰ ਹਾਂ, ਤੂੰ ਗਰੀਬ ਹੈ। ਅਸੀਂ ਤਾਂ ਇਹ ਦੇਖਦੇ ਹਾਂ। ਨਹੀਂ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਸਪਸ਼ਟ ਕਰਦੇ ਨੇ, ਇਹੋ ਸੰਸਾਰ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਉਹਨਾਂ ਨੂੰ ਦਿਸ ਗਿਆ, ਉਹਨਾਂ ਉਹ ਦੇਖਦੇ ਹੀ ਸੰਸਾਰ ਦੇ ਵਿੱਚ ਇਹ ਸੰਸਾਰ ਪਰਮਾਤਮਾ ਦਾ ਰੂਪ ਮੰਨਦੇ ਨੇ। ਜਿੱਧਰ ਵੀ ਦੇਖ, ਜਹ ਜਹ ਦੇਖਾਂ ਤਹ ਤਹ ਤੂੰ ਹੈ, ਜਿੱਧਰ ਵੀ ਦੇਖਦੇ ਨੇ ਤੂੰ ਹੀ ਤੂੰ ਉਹਨਾਂ ਨੂੰ ਨਜ਼ਰ ਆਉਂਦਾ ਹੈ। ਉਹ ਹਰੀ ਨਾਮ ਦੇ ਰੰਗ ਵਿੱਚ ਰੰਗੇ ਗਏ ਨੇ, ਉਹਨਾਂ ਨੇ ਪਾ ਲਿਆ ਹੈ। ਰਹਾਉ ਅਰਥ ਭਾਵ ਵਿਸਰਾਮ ਚਿੰਨ੍ਹ। ਹੁਣ ਫਿਰ ਮਹਾਰਾਜ ਇਸ ਸ੍ਰਿਸ਼ਟੀ ਦੀ ਰਚਨਾ ਨੂੰ ਇਉਂ ਬਿਆਨ ਕਰਦੇ ਨੇ ਨਾਮ ਦੀ ਉਪਮਾ ਦੇ ਕੇ। ਚਹੁ ਜੁਗਾਂ ਕਾ ਹੁਣ ਨਿਬੇੜਾ, ਨਰ ਮਨੁੱਖਾਂ ਨੂੰ ਏਕ ਨਿਧਾਨਾ। ਚਾਰ ਯੁੱਗ ਨੇ, ਸਤਯੁਗ, ਤ੍ਰੇਤਾ, ਦੁਆਪਰ ਤੇ ਕਲਯੁਗ। ਪਰ ਮਹਾਰਾਜ ਕਹਿੰਦੇ ਹੁਣ ਇਹ ਜਿਹੜਾ ਕਲਯੁਗ ਦਾ ਸਮਾਂ ਚੱਲ ਰਿਹਾ ਹੈ, ਇਸ ਕਲਯੁਗ ਦੇ ਸਮੇਂ ਵਿੱਚ ਚਾਰੇ ਯੁੱਗਾਂ ਦਾ ਹੁਣ ਨਿਬੇੜਾ ਹੋ ਰਿਹਾ ਹੈ। ਕਿਉਂ ਚਾਰ ਯੁੱਗਾਂ ਦੀ ਚੌਂਕੜੀ ਹੈ, ਇਹ ਤੋਂ ਬਾਅਦ ਫੇਰ ਦੁਬਾਰੇ ਸਤਯੁਗ ਲੱਗਦਾ ਹੈ। ਜਦੋਂ ਕਲਯੁਗ ਦੀ ਉਮਰ ਪੂਰੀ ਹੋ ਜਾਂਦੀ ਹੈ, ਇਹ ਤੋਂ ਬਾਅਦ ਫੇਰ ਸਤਯੁਗ ਨੇ ਲੱਗ ਜਾਣਾ। ਸਤਯੁਗ ਦਾ ਕਰਮ ਕੀ ਹੈ? ਮਹਾਰਾਜ ਇੱਥੇ ਅਗਲੀਆਂ ਪੰਕਤੀਆਂ 'ਚ ਦਰਸਾਉਂਦੇ ਨੇ, ਜਤ ਸੰਜਮ ਤੀਰਥ ਉਹਨਾਂ ਯੁੱਗਾਂ ਕਾ ਧਰਮ ਹੈ। ਸਤਯੁਗ ਸਤ, ਤ੍ਰੇਤਾ ਜੱਗੀ, ਦੁਆਪਰ ਪੂਜਾ ਚਾਰ। ਇਹ ਤਿੰਨ ਯੁੱਗਾਂ ਨੂੰ ਬਿਆਨ ਕੀਤਾ। ਸਤਯੁਗ ਸੱਚ ਬੋਲਦੇ ਸੀ, ਤ੍ਰੇਤੇ 'ਚ ਲੋਕ ਜੱਗ ਕਰਦੇ ਸੀ, ਦੁਆਪਰ ਪੂਜਾ ਅਰਚਨਾ ਹੁੰਦੀ ਸੀ। ਹੁਣ ਆ ਗਿਆ ਕਲਯੁਗ। ਕਲਯੁਗ ਦਾ ਨਿਬੇੜਾ ਕਰ ਰਹੇ ਨੇ ਨਾ ਮਹਾਰਾਜ। ਨਰ ਮਨੁੱਖਾਂ ਨੂੰ ਇੱਕ ਨਿਧਾਨ, ਇੱਕ ਨਿਧਾਨ, ਇੱਕ ਖਜ਼ਾਨਾ ਬਖਸ਼ਿਆ ਇਸ ਕਲਯੁਗ ਦੇ ਵਿੱਚ ਮਹਾਰਾਜ ਨੇ। ਕੀ ਖਜ਼ਾਨਾ ਬਖਸ਼ਿਆ? ਜਤ ਸੰਜਮ ਤੀਰਥ ਉਹਨਾਂ ਯੁੱਗਾਂ ਕਾ ਧਰਮ ਹੈ। ਇਹ ਤਾਂ ਉਹਨਾਂ ਯੁੱਗਾਂ ਦਾ ਧਰਮ ਸੀ ਜੋ ਪੁਰਾਣੇ ਤਿੰਨ ਯੁੱਗ ਲੰਘੇ। ਜਤ ਰੱਖਣਾ, ਸੰਜਮ ਕਰਨੇ, ਤੀਰਥਾਂ ਤੇ ਜਾਣਾ, ਜੱਗ ਕਰਨੇ, ਪੂਜਾ ਕਰਨੀ, ਅਰਚਨਾ ਕਰਨੀ, ਉਹਨਾਂ ਦਾ ਧਰਮ ਸੀ। ਹੁਣ ਤਾਂ ਕਲਯੁਗ ਹੈ। ਕਲਯੁਗ ਦਾ ਨਿਬੇੜਾ ਕੀ ਹੈ? ਕਲ ਮੈਂ ਕੀਰਤ ਹਰ ਨਾਮਾ। ਕਲਯੁਗ ਦੇ ਵਿੱਚ ਇੱਕ ਨਿਧਾਨ, ਇੱਕ ਖਜ਼ਾਨਾ ਬਖਸ਼ਿਆ ਹੈ, ਕੇਵਲ ਤੇ ਕੇਵਲ ਵਾਹਿਗੁਰੂ ਦੀ ਕੀਰਤੀ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਧਿਆਨ ਲਾ ਕੇ ਜਦੋਂ ਆਪਾਂ ਕੀਰਤਨ ਕਰਦੇ ਹਾਂ, ਕੀਰਤਨ ਹੀ ਸਭ ਤੋਂ ਵੱਡੀ ਭਗਤੀ ਹੈ ਕਲਯੁਗ ਦੇ ਵਿੱਚ। ਕਲ ਮੈਂ ਕੀਰਤ ਹਰ ਨਾਮਾ, ਹਰੀ ਨਾਮ ਦੀ ਕੀਰਤੀ ਹੈ, ਵਾਹਿਗੁਰੂ ਦੀ ਕੀਰਤੀ ਹੈ। ਕਿਉਂ? ਸਤਯੁਗ ਦੇ ਵਿੱਚ ਇੱਕ ਲੱਖ ਬਰ੍ਹਾ ਸੀ, ਅਠਾਸੀ ਅਠਾਸੀ ਹਜ਼ਾਰ ਲੋਕ ਤਪ ਕਰਦੇ ਸੀ, ਫਿਰ ਕਿਤੇ ਜਾ ਕੇ ਉਹ ਮੁਕਤੀ ਨੂੰ ਪ੍ਰਾਪਤ ਹੁੰਦੇ। ਤ੍ਰੇਤਾ ਆ ਗਿਆ, ਫਿਰ ਦਸ ਹਜ਼ਾਰ ਸਾਲ ਉਮਰ ਸੀ, ਉਦੋਂ ਵੀ ਬਹੁਤ ਲੰਮਾ ਲੰਮਾ ਤਪ, ਅਠੱਤੀ ਅਠੱਤੀ ਹਜ਼ਾਰ ਸਾਲ ਤਪ ਕੀਤਾ। ਫਿਰ ਦੁਆਪਰ ਆ ਗਿਆ, ਦੁਆਪਰ ਯੁੱਗ ਦੇ ਵਿੱਚ ਇੱਕ ਹਜ਼ਾਰ ਸਾਲ ਉਮਰ ਸੀ, ਫਿਰ ਜਪ ਤਪ ਸੰਜਮ ਕਰਦੇ ਸੀ, ਇਸ ਕਰਕੇ ਪੂਜਾ ਪ੍ਰਤਿਸ਼ਠਾ ਕਰਦੇ ਸੀ, ਬੜਾ ਲੰਮਾ ਸਮਾਂ ਲੱਗਦਾ ਸੀ। ਪਰ ਹੁਣ ਕਲਯੁਗ ਦਾ ਸਮਾਂ ਹੈ। ਕਲਯੁਗ ਦਾ ਸਮਾਂ ਹੋਣ ਕਰਕੇ ਹੁਣ ਸਾਡੀ ਉਮਰ ਇੱਕ ਸੌ ਸਾਲ ਦੀ ਹੈ ਇਸ ਸਿਧਾਂਤ ਦੇ ਮੁਤਾਬਕ। ਪਰ ਆਪਾਂ ਦੇਖਦੇ ਹੀ ਹਾਂ, ਹੁਣ ਤਾਂ ਸੱਠ ਸੱਤਰ ਤੇ ਹੀ ਨਿਬੇੜਾ ਹੋ ਜਾਂਦਾ ਹੈ। ਸੱਤਰ ਕਾ ਮਤਹੀਣ, ਅੱਸੀਆਂ ਕਾ ਵਿਵਹਾਰ ਨਾ ਪਾਵੇ, ਅੱਸੀਆਂ ਤੇ ਬੁੱਢਾ ਹੋ ਜਾਂਦਾ ਸਰੀਰ। ਫਿਰ ਅਸੀਂ ਨਾਮ ਨਹੀਂ ਜਪ ਸਕਦੇ। ਨੈਣੋਂ ਨੀਰ ਵਹੈ ਤਨ ਖੀਨਾ, ਭਹਿ ਕੇਸ ਤੁਧ ਬਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ, ਕਿਆ ਕਰੈ ਪ੍ਰਾਨੀ। ਇਸ ਕਰਕੇ ਕਲਯੁਗ ਦੇ ਵਿੱਚ ਜਿਹੜਾ ਉਹਨਾਂ ਸਮਿਆਂ ਦੇ ਵਿੱਚ ਹਜ਼ਾਰਾਂ ਸਾਲ ਤਪ ਕਰਕੇ ਨਹੀਂ ਸੀ ਮਿਲਦਾ, ਕਲਯੁਗ ਦੇ ਵਿੱਚ ਥੋੜ੍ਹਾ ਸਮਾਂ ਸਿਮਰਨ ਕਰਨ ਦੇ ਨਾਲ, ਥੋੜ੍ਹਾ ਸਮਾਂ ਨਾਮ ਜਪਣ ਦੇ ਨਾਲ ਉਹ ਪਦਵੀ ਨੂੰ, ਸੁਰਤੀ ਨੂੰ ਨਿਰੰਕਾਰ ਦੇ ਵਿੱਚ ਲੈ ਕੇ ਚਲੇ ਜਾਈਦਾ। ਇਸੇ ਕਰਕੇ ਕਲਯੁਗ ਨੂੰ ਮਹਾਰਾਜ ਕਲਯੁਗ ਉੱਤਮੋ ਜੁਗਾ ਮਾਹੇ, ਇਸ ਕਲਯੁਗ ਨੂੰ ਮਹਾਰਾਜ ਨੇ ਸਾਰੇ ਯੁੱਗਾਂ ਨਾਲੋਂ ਉੱਤਮ ਮੰਨਿਆ, ਕਿਉਂਕਿ ਥੋੜ੍ਹੇ ਸਮੇਂ ਦੇ ਅੰਦਰ ਹੀ ਅਸੀਂ ਵਾਹਿਗੁਰੂ ਦਾ ਨਾਮ ਜਪ ਕੇ ਪਰਮਾਤਮਾ ਦੀ ਪ੍ਰਾਪਤੀ ਕਰ ਸਕਦੇ ਹਾਂ। ਇਸੇ ਲਈ ਇਹ ਕਲਯੁਗ ਦੇ ਵਿੱਚ ਮਹਾਰਾਜ ਨੇ ਨਿਬੇੜੇ ਦੀ ਗੱਲ ਕਰੀ ਹੈ। ਇਹ ਨਿਬੇੜੇ ਦੀ ਗੱਲ ਤਾਂ ਹੀ ਹੈ, ਕਲ ਮੈਂ ਕੀਰਤ, ਕੀਰਤੀ ਵਾਹਿਗੁਰੂ ਦਾ ਹਰ ਨਾਮਾ, ਨਾਮ ਦੀ ਕੀਰਤੀ ਹੈ। ਅਬ ਕਲੂ ਆਇਓ ਆਇਓ, ਇੱਕ ਨਾਮ ਬੋਵੋ ਬੋਵੋ, ਮਤ ਭਾਵ ਕੇ ਇੱਕੋ ਇੱਕ ਵਾਹਿਗੁਰੂ ਦਾ ਨਾਮ ਬੋਵੋ ਮੈਨੇ ਬੀਜੋ। ਸੋ ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਜੁਗ ਜੁਗ ਆਪੋ ਆਪਣਾ ਧਰਮ ਹੈ। ਇਹ ਵੀ ਨਾਲ ਗਵਾਹੀ ਦਿੰਦੇ ਨੇ ਵੀ ਜਿੰਨੇ ਤਿੰਨ ਚਾਰੇ ਯੁੱਗ ਹੋਏ ਨੇ, ਕਿਉਂਕਿ ਸਾਡੇ ਕੁਛ ਵਿਦਵਾਨ ਨਹੀਂ ਮੰਨਦੇ, ਕਹਿੰਦੇ ਯੁੱਗਾਂ ਦੀ ਐਵੇਂ ਗੱਲ ਕੀਤੀ ਹੈ, ਪਰ ਇਹ ਤਾਂ ਗੁਰੂ ਅਮਰਦਾਸ ਮਹਾਰਾਜ ਦੇ ਬਚਨ ਨੇ। ਜੁਗ ਜੁਗ ਆਪੋ ਆਪਣਾ ਧਰਮ ਹੈ, ਜੁਗ ਨਾਮ ਸਮੇਂ ਦਾ ਹੈ। ਸਮੇਂ ਨੂੰ ਕਿਸ ਵੰਡ ਵੰਡ ਦੇ ਵਿੱਚ ਦਾਨੇ ਸੱਜਣਾ ਨੇ, ਆਤਮਿਕ ਦਰਸ਼ੀ ਲੋਕਾਂ ਨੇ ਵੰਡਿਆ।
ਤੇ ਉਸੇ ਤਰ੍ਹਾਂ ਸੰਸਾਰ ਦੇ ਵਿੱਚ ਉਹ ਰੀਤ ਵਰਤ ਰਹੀ ਹੈ, ਵਾਪਰ ਰਹੀ ਹੈ, ਤਾਂ ਹੀ ਵੰਡਿਆ ਗਿਆ, ਤਾਂ ਹੀ ਉਹਨੂੰ ਚਾਰ ਹਿੱਸਿਆਂ 'ਚ ਵੰਡ ਦਿੱਤਾ ਗਿਆ। ਚਾਰੇ ਯੁੱਗ ਨੇ, ਚਾਰੇ ਯੁੱਗਾਂ ਦੇ ਚਾਰ ਵੇਦ ਨੇ, ਫਿਰ ਚਾਰੇ ਯੁੱਗਾਂ ਦੇ ਵਿੱਚ ਚਾਰੇ ਤਰ੍ਹਾਂ ਦੇ ਸਾਡੇ ਸਰੀਰ ਉਤਪੰਨ ਹੁੰਦੇ ਨੇ। ਜਦੋਂ ਆਪਾਂ ਆਸਾ ਜੀ ਦੀ ਵਾਰ ਪੜ੍ਹਾਂਗੇ, ਸਤਯੁਗ ਰਥ ਸੰਤੋਖ ਕਾ, ਧਰਮ ਗੈਰ ਥਵਾਹੋ, ਦੁਆਪਰ ਰਥ ਤਪੈ ਕਾ। ਸੋ ਇਸ ਤਰ੍ਹਾਂ ਸਤਿਗੁਰੂ ਮਹਾਰਾਜ ਨੇ ਆਸਾ ਜੀ ਦੀ ਵਾਰ ਦੇ ਵਿੱਚ ਵੀ ਇਹ ਵੱਖਰਾ ਬਿਆਨ ਕੀਤਾ ਹੈ। ਜੁਗ ਜੁਗ ਆਪੋ ਆਪਣਾ ਧਰਮ ਹੈ। ਯੁੱਗਾਂ ਦੇ ਵਿੱਚ ਜਿਹੜਾ ਧਰਮ ਆਪੋ ਆਪਣਾ ਹੈ, ਜਿਵੇਂ ਸਤਯੁਗ ਵਿੱਚ ਸਤ, ਤ੍ਰੇਤਾ ਜੱਗੀ, ਦੁਆਪਰ ਪੂਜਾਚਾਰ, ਇਹ ਆਪਾਂ ਵਿਚਾਰ ਚੁੱਕੇ ਹਾਂ। ਸੋਧ ਦੇਖੋ ਵੇਦ ਪੁਰਾਨਾ, ਵੇਦਾਂ ਤੇ ਪੁਰਾਣਾਂ ਨੂੰ ਸੋਧ ਕੇ ਦੇਖ ਲਓ, ਸਾਰੇ ਯੁੱਗਾਂ 'ਚ ਉਸੇ ਹੀ ਤਰੀਕੇ ਦੇ ਨਾਲ ਲੋਕ ਧਰਮੀ ਹੋ ਕੇ, ਧਰਮ ਦੇ ਧਾਰਨੀ ਹੋ ਕੇ ਚੱਲਦੇ ਰਹੇ ਤੇ ਸੰਸਾਰ ਤੋਂ ਆਪਣਾ ਜੀਵਨ ਸਫਲਾ ਕਰਕੇ ਜਾਂਦੇ ਰਹੇ। ਤੇ ਹੁਣ ਕਲਯੁਗ ਹੈ, ਕਲਯੁਗ ਦੇ ਵਿੱਚ ਨਿਬੇੜਾ ਹੋ ਰਿਹਾ ਹੈ। ਕਲਯੁਗ ਦੇ ਵਿੱਚ ਸਤਿਗੁਰਾਂ ਨੇ ਸਾਡੇ ਤੇ ਕਿਰਪਾ ਕੀਤੀ ਹੈ। ਕਲ ਮੈਂ ਕੀਰਤ ਹਰਨਾਮਾ, ਇਸ ਕਲਯੁਗ ਦੇ ਵਿੱਚ ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੀ ਪਠਾਇਆ। ਇਸ ਜਗਤ ਦੇ ਵਿੱਚ ਧੰਨ ਗੁਰੂ ਨਾਨਕ ਮਹਾਰਾਜ ਜੀਆਂ ਨੇ ਕਲਯੁਗ ਦਾ ਸਮਾਂ ਹੋਣ ਕਰਕੇ ਨਿਰੰਕਾਰ ਦੀ ਬਾਣੀ, ਨਾਮ ਦਾ ਪ੍ਰਵਾਹ ਸੰਸਾਰ ਦੇ ਵਿੱਚ ਚਲਾਇਆ। ਦੋਏ ਸਿਧਾਂਤ ਨੇ ਗੁਰੂ ਨਾਨਕ ਦੇ ਘਰ ਦੇ, ਸੇਵਾ ਤੇ ਸਿਮਰਨ। ਸੇਵਾ ਕਰਨ ਦੇ ਨਾਲ ਸਾਡਾ ਸਰੀਰ ਸ਼ੁੱਧ ਹੁੰਦਾ ਹੈ, ਨਾਮ ਜਪਣ ਦੇ ਨਾਲ ਸਾਡੀ ਆਤਮਾ ਪਵਿੱਤਰ ਹੋ ਕੇ ਪ੍ਰਮਾਤਮਾ 'ਚ ਜਾਂਦੀ ਹੈ। ਮਹਾਰਾਜ ਕਹਿੰਦੇ ਜਿਹੜੇ ਫਿਰ ਇਸ ਤਰ੍ਹਾਂ ਗੁਰਮੁਖ ਜਿਨੀ ਧਿਆਇਆ ਹਰ ਹਰ, ਜਿਨ੍ਹਾਂ ਨੇ ਗੁਰੂ ਵਾਲੇ ਬਣ ਕੇ ਵਾਹਿਗੁਰੂ ਦਾ ਨਾਮ ਜਪਿਆ ਹੈ, ਜਗ ਤੇ ਪੂਰੇ ਪਰਵਾਨਾ, ਉਹ ਜਗਤ ਦੇ ਉੱਤੇ ਪੂਰੇ ਪ੍ਰਵਾਨ ਹੋ ਕੇ ਗਏ ਨੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਉਹ ਪੂਰੇ ਪ੍ਰਵਾਨ ਹੋਏ। ਮਹਾਰਾਜ ਹੁਣ ਆਖਰੀ ਪੰਕਤੀਆਂ 'ਚ ਸਾਰਾ ਸ਼ਬਦ ਦੀ ਸੰਪੂਰਨਤਾ ਹੀ ਦੇ ਰਹੇ ਨੇ। ਕਹਿਤ ਨਾਨਕ ਸੱਚੇ ਸਿਉ ਪ੍ਰੀਤ ਲਾਏ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਭਾਈ ਇਸ ਸੰਸਾਰ ਦੇ ਜੀਵ, ਸਾਨੂੰ ਸੱਚੇ ਵਾਹਿਗੁਰੂ ਪਰਮਾਤਮਾ ਦੇ ਵਿੱਚ ਪ੍ਰੀਤ ਲਾਉਣੀ ਚਾਹੀਦੀ ਹੈ। ਸੰਸਾਰ ਦੇ ਪਦਾਰਥਾਂ 'ਚ ਫਸ ਕੇ ਹੰਕਾਰ ਨਹੀਂ, ਅਭਿਮਾਨ ਨਹੀਂ ਕਰਨਾ ਚਾਹੀਦਾ। ਚੂਕੈ ਮਨ ਅਭਿਮਾਨਾ, ਜਿਹੜਾ ਸਾਡੇ ਮਨ ਦੇ ਵਿੱਚ ਅਭਿਮਾਨ ਆ ਜਾਂਦਾ ਹੈ। ਜੋਬਨ ਧਨ ਪ੍ਰਭਤਾ ਕੈ ਮਦ ਮੈਂ ਐਨਸ ਰਹਿ ਜਵਾਨਾ। ਫਿਰ ਜਿਨ੍ਹਾਂ ਨੇ ਵਾਹਿਗੁਰੂ ਦੇ ਵਿੱਚ ਪ੍ਰੀਤ ਲਾ ਲਈ ਹੈ, ਪਰਮਾਤਮਾ ਨਾਲ ਪਿਆਰ ਕੀਤਾ ਹੈ, ਉਹਨਾਂ ਦੇ ਮਨ ਦੇ ਵਿੱਚੋਂ ਇਹ ਸੰਸਾਰਕ ਰਚਨਾ ਦੇ ਵਿੱਚ ਸੰਸਾਰ ਦੇ ਪਦਾਰਥਾਂ ਦਾ, ਜਵਾਨੀ ਦਾ, ਧਨ ਦਾ ਜਿਹੜਾ ਹੰਕਾਰ ਹੈ, ਅਭਿਮਾਨ ਹੈ, ਉਹ ਖਤਮ ਹੋ ਜਾਂਦਾ ਹੈ।
ਕਿਉਂਕਿ ਮਤ ਕੋ ਧਰੋ ਗੁਮਾਨਾ, ਗੁਮਾਨ ਦੀ ਗੱਲ ਆਰੰਭ ਕੀਤੀ ਸੀ, ਹੁਣ ਮਹਾਰਾਜ ਉਸ ਗੁਮਾਨ ਨੂੰ ਕੱਢਿਆ ਹੈ ਵੀ ਪ੍ਰੀਤ ਕਰਨ ਦੇ ਨਾਲ, ਗੁਰੂ ਦੇ ਚਰਨਾਂ 'ਚ ਜੁੜਨ ਦੇ ਨਾਲ ਫਿਰ ਇਹ ਹੰਕਾਰ ਖਤਮ ਹੋ ਜਾਂਦਾ ਹੈ, ਅਭਿਮਾਨ ਮੁੱਕ ਜਾਂਦਾ ਹੈ। ਜਦੋਂ ਅਭਿਮਾਨ ਖਤਮ ਹੋ ਜਾਂਦਾ ਹੈ, ਕਹਿਤ ਸੁਣਤ ਸਭੀ ਸੁਖ ਪਾਵਹਿ। ਨਾਮ ਨੂੰ ਕਹਿਣ ਵਾਲੇ, ਨਾਮ ਦਾ ਉਚਾਰਨ ਕਰਨ ਵਾਲੇ, ਸੁਣਤ ਨਾਮ ਨੂੰ ਸਰਵਣ ਕਰਨ ਵਾਲੇ, ਸੁਣਨ ਵਾਲੇ ਸਾਰੇ ਹੀ ਸੁਖ ਪਾਉਂਦੇ ਹਨ। ਕਹਤੇ ਪਵਿੱਤ ਸੁਣਤੇ ਪੁਨੀਤ, ਸਤਿਗੁਰ ਰਹੇ ਅਭਰਪੂਰੇ। ਮਹਾਰਾਜ ਜੀ ਬਖਸ਼ਿਸ਼ ਕਰ ਰਹੇ ਨੇ, ਸਭੇ ਸੁਖ ਪਾਵੇ, ਉਹ ਸਾਰੇ ਸੁਖ ਪਾਉਂਦੇ ਨੇ ਜਿਹੜੇ ਵਾਹਿਗੁਰੂ ਦਾ ਨਾਮ ਉਚਾਰਨ ਵੀ ਕਰਦੇ ਨੇ, ਵਾਹਿਗੁਰੂ ਦਾ ਨਾਮ ਸੁਣਦੇ ਵੀ ਨੇ। ਕਿਉਂਕਿ ਜਦੋਂ ਆਪਾਂ ਕੀਰਤਨ ਕਰਦੇ ਹਾਂ, ਹਰ ਕੀਰਤਨ ਸੁਣੈ ਹਰ ਕੀਰਤਨ ਗਾਵੈ। ਕੀਰਤਨ ਸੁਣਦੇ ਵੀ ਹਾਂ, ਕੀਰਤਨ ਗਾ ਵੀ ਰਹੇ ਹਾਂ। ਹਰ ਕੀਰਤਨ ਸੁਣੈ ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਐਸਾ ਕੀਰਤਨ ਕਰ ਮਨ ਮੇਰੇ, ਈਹਾ ਊਹਾ ਜੋ ਕਾਮ ਤੇਰੇ। ਕਿਉਂਕਿ ਕੀਰਤਨ ਕਰਨ ਤੇ ਸੁਣਨ ਆਪੀ ਦੋ ਗੱਲਾਂ ਆ ਜਾਂਦੀਆਂ ਜਦੋਂ ਆਪਾਂ ਕੀਰਤੀ ਕਰਦੇ ਹਾਂ, ਜਸ ਕਰਦੇ ਹਾਂ। ਮਹਾਰਾਜ ਕਹਿੰਦੇ ਸਾਰੇ ਸੁਖ ਪ੍ਰਾਪਤ ਹੋ ਜਾਂਦੇ ਨੇ। ਮਾਨਤ ਪਾਹੀ ਨਿਧਾਨਾ, ਜਿਨ੍ਹਾਂ ਨੇ ਮੰਨ ਲਿਆ, ਗੁਰੂ ਵਾਲੇ ਬਣ ਗਏ, ਕੀਰਤੀ ਕਰਨ ਲੱਗੇ, ਮਨ ਜੋੜ ਲਿਆ, ਇੱਕ ਰਸ ਹੋਏ, ਉਹਨਾਂ ਦੇ ਹਿਰਦੇ ਅੰਦਰ, ਮੰਨਣ ਵਾਲਿਆਂ ਦੇ ਹਿਰਦੇ ਅੰਦਰ ਨਿਧਾਨ ਵਾਹਿਗੁਰੂ ਦਾ ਖਜ਼ਾਨਾ ਆ ਜਾਂਦਾ ਹੈ। ਜਪਜੀ ਸਾਹਿਬ ਦੇ ਵਿੱਚ ਚਾਰ ਪੌੜੀਆਂ ਸਰਵਣ ਦੀਆਂ, ਸੁਣਨ ਦੀਆਂ ਪਹਿਲਾਂ ਉਚਾਰੀਆਂ। ਕੋਈ ਵੀ ਕਰਤੱਵ ਹੈ ਪਹਿਲਾਂ ਆਪਾਂ ਸੁਣਦੇ ਹਾਂ, ਭਾਵੇਂ ਅਸੀਂ ਕਿਸੇ ਨੂੰ ਕਹੀਏ ਵੀ ਤੂੰ ਆਹ ਕਰ, ਭਾਵੇਂ ਕੋਈ ਸਾਨੂੰ ਕਹੇ ਆਹ ਕਰੋ, ਉਹ ਪਹਿਲਾਂ ਸੁਣਿਆ ਜਾਂਦਾ ਹੈ। ਸੁਣਨ ਤੋਂ ਬਾਅਦ ਫਿਰ ਮੰਨਣ ਦੀ ਗੱਲ ਆ ਜਾਂਦੀ ਹੈ। ਜੇ ਤਾਂ ਮੰਨ ਲਿਆ ਫਿਰ ਤਾਂ ਮੰਨ ਲਓ ਅਸੀਂ ਸੁਣ ਲਿਆ, ਜੇ ਮੰਨਿਆ ਨਹੀਂ ਹੈ ਤਾਂ ਮੰਨ ਲਓ ਅਸੀਂ ਅਣਸੁਣੀ ਕਰ ਦਿੱਤੀ, ਗੱਲ ਸੁਣੀ ਨਹੀਂ ਹੈ। ਮਹਾਰਾਜ ਨੇ ਸਪਸ਼ਟ ਕੀਤਾ, ਮਾਨਤ ਮੰਨਣ ਵਾਲਿਆਂ ਨੂੰ ਇਹ ਖਜ਼ਾਨਾ ਪ੍ਰਾਪਤ ਹੋ ਜਾਣਾ ਹੈ ਜਿਹੜੇ ਮੰਨ ਕੇ ਚੱਲਣਗੇ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਹੋ। ਉਹ ਫਿਰ ਅੰਤਸ਼ਕਰਨ ਹਿਰਦੇ ਅੰਦਰ ਇਸ਼ਨਾਨ ਕਰਦੇ ਨੇ, ਆਤਮਾ ਪਵਿੱਤਰ ਕਰਕੇ ਜਾਂਦੇ ਨੇ, ਉਹਨਾਂ ਦੇ ਕੋਲੇ ਨਾਮ ਦਾ ਖਜ਼ਾਨਾ ਆ ਜਾਂਦਾ ਹੈ। ਇਉਂ ਲਾਹਾ ਲੈ ਕੇ ਸੰਸਾਰ ਤੋਂ ਤਰੀਦਾ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਅੱਜ ਦੇ ਅੰਮ੍ਰਿਤਮਈ ਬਚਨਾਂ ਦੇ ਵਿੱਚ ਇਹ ਗੱਲ ਕਥਨ ਕੀਤੀ ਹੈ।
ਕਿ ਗੁਰੂ ਵਾਲੇ ਬਣ ਕੇ, ਗੁਰੂ ਦੇ ਪਿਆਰ ਦੇ ਵਿੱਚ ਜੁੜ ਕੇ, ਨਾਮ ਦੀ ਦਾਤ ਲੈ ਕੇ ਹਰੀ ਜਸ ਕੀਰਤਨ ਕਰਦੇ ਹੋਇਆਂ ਸੰਸਾਰ ਦੇ ਗੁਮਾਨ ਨੂੰ ਲਾਹ ਕੇ, ਹੰਕਾਰ ਨੂੰ ਲਾਹ ਕੇ ਨਾਮ ਜਪਦੇ ਹੋਏ ਜੀਵਨ ਦਾ ਲਾਹਾ ਲਈਏ, ਵਡਭਾਗੇ ਬਣੀਏ। ਹੋਈਆਂ ਭੁੱਲਾਂ ਮਾਫ ਕਰਨੀਆਂ, ਫਤਿਹ ਪ੍ਰਵਾਨ ਕਰਨੀ। ਕਹਿਤ ਨਾਨਕ ਸੱਚੇ ਸਿਉ ਪ੍ਰੀਤ ਲਾਏ, ਚੂਕੈ ਮਨ ਅਭਿਮਾਨਾ। ਕਹਿਤ ਸੁਣਤ ਸਭੇ ਸੁਖ ਪਾਵਹਿ, ਮਾਨਤ ਪਾਹੀ ਨਿਧਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।